ਦੋਸਤੋ, GILL Neeli Ravi Dairy Farming forty-seven ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਆ। ਅੱਜ ਦੀ ਵੀਡੀਓ ਵਿੱਚ ਤੁਹਾਨੂੰ ਇੱਕ ਹੋਰ ਮਾਲੀ ਵਿਖਾਉਣੇ ਆ ਜੀ, ਲਬੋਚੜ ਮਾਲੀ, ਬਹੁਤ ਚੰਗਾ ਸਾਫ ਸੁਥਰਾ, ਜਿਹਦੀ ਕੁਆਲਿਟੀ ਦੇਖ ਸਕਦੇ ਹੋ ਤੁਸੀਂ, ਬਹੁਤ ਚੰਗੀ, ਟੈਸਟੀਕਲ ਬਣਤਰ ਸਾਫ ਬਿਲਕੁਲ ਤੇ ਬਹੁਤ ਜ਼ਬਰਦਸਤ ਪੁੱਠੇ ਦਾ ਮਾਲੀ। ਚੈੱਕ ਕਰੋ ਇਹਦੀ ਚੌੜਾਈ ਦੇਖੋ, ਦੂਹਰੇ ਖੁੱਡੇ ਦਾ ਮਾਲੀ ਆ ਇਹ। ਜਿਹੜੇ ਟੈਸਟੀਕਲ ਬਣਤਰ ਵੀ ਸਾਫ ਆ, ਮਾਰਕਿੰਗ ਵੀ ਜੈਨੂਅਨ ਜੀ ਆ, ਤੁਸੀਂ ਚੈੱਕ ਕਰ ਸਕਦੇ ਹੋ ਇਹਨੂੰ। ਇਹਦੀ ਧੁੰਨੀ ਗੋਲੀ ਦਾ ਵੀ ਬਿਲਕੁਲ ਸਾਫ ਕੁਆਲਿਟੀ ਦੇਖੋ, ਟੇਢੇ ਕੱਟ ਦੇ ਵਿੱਚ, ਸਿੰਗ ਜਿਹੜੇ ਮੱਥੇ ਤੋਂ ਨੀਵੇਂ ਆ ਤੇ ਝਾਲਰ ਬਿਲਕੁਲ ਥੱਲੇ ਲੱਗਦੀ ਇਹਦੀ। ਠੀਕ ਹੈ ਜੀ, ਕੁਆਲਿਟੀ ਤੁਹਾਡੇ ਸਾਹਮਣੇ ਆ। ਥੋੜਾ ਜਿਹਾ ਹਨੇਰਾ ਹੋ ਗਿਆ ਚਲੋ ਵੀਡੀਓ ਬਣਾਉਣ ਲੱਗਿਆ, ਤੇ ਬਾਕੀ ਬਹੁਤ ਚੰਗਾ ਮਾਲੀ ਲੱਗਿਆ ਆਪਾਂ ਨੂੰ, ਸਾਫ ਸੁਥਰਾ ਮਾਲੀ ਆ, ਚੈੱਕ ਕਰ ਸਕਦੇ ਤੁਸੀਂ ਇਹਨੂੰ। ਆਉਣ ਵਾਲੇ ਟਾਈਮ ਦੇ ਵਿੱਚ ਇਹ ਵੀ ਚੰਗਾ ਮਾਲੀ ਜਿਹੜਾ ਬੱਚੇ ਬੁੱਚੇ ਬਹੁਤ ਚੰਗੇ ਕੱਢਣ ਡਿਆ। ਤੇ ਇਸ ਦੇ ਨਾਲ ਤੁਹਾਨੂੰ ਹੋਰ ਵੀ ਚੰਗੇ ਚੰਗੇ ਤੁਹਾਨੂੰ ਪਤਾ ਮਾਲੀ ਹਰ ਵਕਤ ਵਿਖਾਏ ਆ, ਤੇ ਆਪਣੇ ਚੈਨਲ ਦੇ ਉੱਤੇ ਟੌਪ ਟੂ ਟੌਪ ਜਿਹੜੇ ਮਾਲੀ ਕੋਈ ਵੀ ਨਹੀਂ ਆਪਾਂ ਛੱਡਿਆ ਹੋਣਾ ਜਿਹੜਾ ਨਾਮ ਵਿਖਾਇਆ ਹੋਵੇ ਤੁਹਾਨੂੰ। ਤੇ ਇਸ ਮਾਲੀ ਨੂੰ ਤੁਸੀਂ ਵੇਖ ਸਕਦੇ ਆ, ਵਧੀਆ ਲੱਗਿਆ ਮਾਲੀ ਮੈਨੂੰ। ਝਾਲਰ ਛੋਟੀ ਗੋਡੀ ਦੇ ਵਿੱਚ ਆ ਗਿਆ, ਪੈਰ ਪੁੱਠੇ ਦਾ ਬਹੁਤ ਜ਼ਬਰਦਸਤ ਆ, ਕੁਆਲਿਟੀ ਤੁਹਾਡੇ ਸਾਹਮਣੇ ਆ ਇਹਦੀ। ਤੇ ਲਬੋਚੜ ਮਾਲੀ ਆ, ਲੰਬਾਈ ਬੜੀ ਇਸ ਮਾਲੀ ਦੀ, ਲੰਬਾਈ ਦੂਹਰਾ ਖੁੱਡਾ ਛੋਟੀ ਵੱਖੀ ਵਾਲਾ, ਸਿੰਗ ਮੱਥੇ ਤੋਂ ਨੀਵਾਂ, ਮਗਰਲੇ ਪੈਰਾਂ ਦੇ ਉੱਤੇ ਜੈਨੂਅਨ ਜੀ ਮਾਰਕਿੰਗ, ਅਗਲੇ ਪੈਰ ਬਲੈਕ ਆ ਤੇ ਲੰਬਾਈ ਧੌਣ ਦੀ ਲੰਬਾਈ ਬਹੁਤ ਜ਼ਿਆਦੀ ਆ। ਤੁਹਾਡੇ ਸਾਹਮਣੇ ਇਸ ਨੂੰ ਦੇਖ ਸਕਦੇ ਆ। ਹੋਰ ਵੀ ਬਹੁਤ ਚੰਗੇ ਚੰਗੇ ਜਾਨਵਰ ਹੈਗੇ ਇਹਦੇ ਵਿੱਚ। ਪੁੱਠਾ ਦੇਖ ਸਕਦੇ ਤੁਸੀਂ, ਦੂਹਰੇ ਖੁੱਡੇ ਦਾ ਯਾਨੀ ਕਿ ਪੁੱਠਾ ਆਹ ਚੈੱਕ ਕਰੋ, ਇਹਦੀ ਕੁਆਲਿਟੀ ਬੈਕ ਸਾਈਡ ਤੋਂ ਬਹੁਤ ਜ਼ਬਰਦਸਤ ਆ ਤੇ ਜਿਹੜੇ ਨਾਲ ਆ ਉਹ ਵੀ ਬਿਲਕੁਲ ਸਾਫ਼ ਆ। ਤੇ ਹੋਰ ਵੀ ਤੁਹਾਨੂੰ ਪਤਾ ਅੱਗੇ ਵੀ ਆਪਾਂ ਚੰਗੇ ਚੰਗੇ ਮਾਲੀ ਵਿਖਾਏ ਆ। ਤੇ ਝਾਲਰ ਜਿਹੜਾ ਥੱਲੇ ਲੱਗਣ ਡਈ ਆ ਬਿਲਕੁਲ ਛੋਟੀ ਗੋਡੀ ਦਾ, ਛੋਟੀ ਗੋਡੀ ਦਾ ਮਾਲੀ ਆ। ਬੱਚੇ ਵੀ ਇਹਦੇ ਚੰਗੇ ਆ ਰਹੇ ਆ ਤੇ ਬੱਚੇ ਵੀ ਤੁਹਾਨੂੰ ਦਿਖਾਉਣੇ ਆ ਇੱਕ ਦੋ। ਤੇ ਹੋਰ ਵੀ ਮਾਲ ਬਹੁਤ ਚੰਗਾ ਵਧੀਆ ਸਾਰਾ ਭਰਾਵਾਂ ਦੇ ਕੋਲ। ਤੁਹਾਨੂੰ ਇਹਦੇ ਥੋੜੇ ਕੋਈ ਦੋ ਚਾਰ ਬੱਚਿਆਂ ਦੇ ਵੀ ਵਿਊ ਵਿਖਾਉਣੇ ਆ। ਇੱਕ ਤਾਂ ਇਹਦੀ ਝੋਟੀ ਆ ਲੱਗ ਰਹੀ ਆ ਮੈਨੂੰ, ਇੱਕ ਬੱਚਾ ਬੱਲਾ ਸੀ ਇੱਥੇ, ਉਹ ਮੱਝ ਚੋਂਦੀ ਵੀ ਬੱਲਾ ਬੱਚਾ। ਤੇ ਇੱਕ ਆਹ ਬੱਚਾ ਵੇਖੋ ਕਿੱਡਾ ਘੈਂਟ ਆਇਆ, ਇਹ ਕਾਲੀ ਮੱਝ ਦੇ ਵਿੱਚੋਂ ਬੱਚਾ ਆਇਆ, ਬਿਲਕੁਲ ਕਾਲੀ ਮੱਝ ਦੇ ਵਿੱਚੋਂ। ਇਹਦੀ ਅੱਖ ਬਹੁਤ ਸੋਹਣੀ ਆਈ, ਜ਼ਬਰਦਸਤ ਗੁਲਾਬੀ, ਤੇ ਮਾਰਕਿੰਗ ਵੀ ਓਵਰ ਮਾਰਕਿੰਗ, ਇਹਦੀ ਜ਼ਬਾਨ ਵੀ ਗੁਲਾਬੀ ਆਈ ਆ। ਆਹ ਚੈੱਕ ਕਰੋ, ਜ਼ਬਾਨ ਵੀ ਗੁਲਾਬੀ ਆਈ ਆ, ਵੇਖ ਸਕਦੇ ਆ ਤੁਸੀਂ। ਤੇ ਮੱਝ ਤੁਹਾਨੂੰ ਵਿਖਾਉਣੇ ਬਿਲਕੁਲ ਕਾਲੀ ਮੋਹਰਾ, ਕਾਲੀ ਮੱਝ ਆ ਬਿਲਕੁਲ ਮੋਹਰਾ, ਪਰ ਫਿਰ ਵੀ ਬੱਚਾ ਬਹੁਤ ਸਾਫ਼ ਆਇਆ। ਤੇ ਇੱਕ ਬੱਚਾ ਉਹ ਬੱਲਾ ਆ, ਮੱਝ ਬੱਲਾ ਬੱਚਾ ਦੇਖ ਸਕਦੇ ਆ, ਇਹ ਵੀ ਕੱਟੀ ਆ, ਇਹ ਵੀ ਚੈੱਕ ਕਰੋ। ਤੇ ਇਹਦੀ ਮਾਂ ਵੀ ਤੁਸੀਂ ਵੇਖ ਸਕਦੇ ਆ ਥੱਲੇ ਚੁੰਘਣ ਡਈ ਆ ਝੋਟੀ। ਆਹ ਦੇਖੋ ਮਾਰਕਿੰਗ ਬਿਲਕੁਲ ਆਪਦੇ ਤੇ ਲੈ ਕੇ ਜਾਂਦਾ ਵਾ, ਅੱਖਾਂ ਉੱਖਾਂ ਸਾਫ਼ ਆ, ਮੱਝ ਵੀ ਬਲੈਕ ਆ ਦੇਖ ਸਕਦੇ ਹੋ, ਤੇ ਸੂਹ ਦੇ ਨਿਸ਼ਾਨ ਵੀ ਹੈਗਾ ਤੇ ਮਾਰਕਿੰਗ ਜੈਨ ਆ। ਮੱਝ ਵੀ ਦੇਖ ਸਕਦੇ ਆ ਤੁਸੀਂ, ਤੇ ਬਹੁਤ ਚੰਗਾ ਤੇ ਖਰਾ ਮਾਲੀ ਲੱਗਿਆ ਮੈਨੂੰ। ਮਾਲੀ ਮੈਂ ਬਹੁਤ ਵੇਖਿਆ, ਪਰ ਇਹ ਵੀ ਮਾਲੀ ਇੱਕ ਉਹਨਾਂ ਮਾਲੀਆਂ ਦੇ, ਜੇ ਆਪਾਂ ਦਸ ਮਾਲੀਆਂ ਦੇ ਵਿੱਚੋਂ ਇਹਨੂੰ ਖਿਲਾਰਾਂਗੇ ਤੇ ਇਹ ਸੱਤਵੇਂ ਅੱਠਵੇਂ ਨੰਬਰ ਤੇ ਬਿਲਕੁਲ ਜਾਂਦਾ, ਕਿਉਂਕਿ ਤੁਹਾਨੂੰ ਪਤਾ ਮੇਰੇ ਚੈਨਲ ਤੇ ਬਾਰਾਂ ਸੌ ਵੀਡੀਓ ਬਣੀ ਹੋਈ ਝੋਟਿਆਂ ਦੀ। ਤੇ ਪਰ ਇਹਨੂੰ ਮੈਂ ਆਪਦੇ ਜਿਹੜੇ ਸਿਲੈਕਟਡ ਮਾਲੀ ਦਸਾਂ ਮਾਲੀਆਂ ਦੇ ਵਿੱਚੋਂ ਸੱਤਵੇਂ ਨੰਬਰ ਤੇ ਯਾਨੀ ਕਿ ਇਹਨੂੰ ਆਪਾਂ ਗੈਸ ਕਰ ਸਕਦੇ ਹਾਂ, ਉਹ ਵੀ ਸੂਣੀ ਬਹੁਤ ਚੰਗੀ ਆ। ਕੁਆਲਿਟੀ ਦੇਖ ਸਕਦੇ ਆ ਤੁਸੀਂ, ਤੁਹਾਡੇ ਸਾਹਮਣੇ ਆ। ਆ ਮਾੜਾ ਜਿਹਾ ਫੇਸ ਘੁਮਾਈ ਯਾਰ ਇਹਦਾ, ਘੁਮਾਈ ਇਹਨੂੰ। ਆ ਦੇਖ ਸਕਦੇ ਕੁਆਲਿਟੀ ਦੇਖ ਇਹਦੇ ਵਿੱਚ ਬਹੁਤ ਚੰਗੀ ਜ਼ਬਰਦਸਤ ਸਾਫ ਮਾਲੀ ਲੱਗਿਆ ਬਿਲਕੁਲ। ਤੇ ਤੁਸੀਂ ਚੈਨਲ ਨੂੰ ਬਹੁਤ ਪਿਆਰ ਦਿੱਤਾ, ਧੰਨਵਾਦ। ਤੇ ਮੱਝ ਇੱਕ ਵਾਰੀ ਫਿਰ ਦੇਖ ਲਓ, ਬਿਲਕੁਲ ਕਾਲੀ ਦੇਖ ਸਕਦੇ ਆ ਨਾ। ਤੇ ਚੰਗਾ ਮਾਲੀ ਖਰਾ ਨਿਕਲਿਆ ਵੇਖਣ ਚ ਆਇਆ ਮੇਰੇ। ਤੇ ਤੁਸੀਂ ਚੈਨਲ ਨੂੰ ਬਹੁਤ ਪਿਆਰ ਦਿੱਤਾ, ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਤੁਹਾਨੂੰ ਪਤਾ ਵੀ ਆਪਾਂ ਤਾਂ ਬਈ ਗੁੱਜਰਾਂ ਦੀਆਂ ਵੀਡੀਓ ਹੀ ਬਣਾਉਣੀਆਂ ਤੇ ਇਹੀ ਬਣਾਉਣੇ ਰਹਿੰਦੇ ਆ। ਤੇ ਜੇ ਬਰੀਡ ਦੀ ਗੱਲ ਕਰੀਏ ਤੇ ਆਉਣ ਵਾਲੇ ਟਾਈਮ ਦੇ ਵਿੱਚ ਇਹ ਆਪਣੇ ਜ਼ਿਮੀਂਦਾਰਾਂ ਤੋਂ ਅੱਗੇ ਲੰਘਦੇ ਜਾਂਦੇ ਭਰਾ, ਜ਼ਿਮੀਂਦਾਰਾਂ ਤੋਂ ਅੱਗੇ ਤਾਂ ਲੰਘਦੇ ਜਾਂਦੇ ਕਿਉਂਕਿ ਸੌ ਸੌ ਮੱਝ ਦੇ ਉੱਤੇ ਇੱਕ ਮਾਲੀ ਵਰਤ ਕੇ ਬਰੀਡ ਬਹੁਤ ਪਤਾ ਲੱਗ ਜਾਂਦੀ ਹੈ ਮਾਲੀ ਕਿੱਥੇ ਕੁ ਸੂੰਦਾ ਪਿਆ ਜਾਂ ਕੀ ਹਿਸਾਬ ਕਿਤਾਬ ਆ। ਇੱਕ ਵਾਰੀ ਮਾਲੀ ਦੇ ਫਿਰ ਦਰਸ਼ਨ ਪਾ ਲਓ ਤੁਸੀਂ। ਤੇ ਧੰਨਵਾਦ ਭਰਾਓ ਚੈਨਲ ਨੂੰ ਪਿਆਰ ਦੇਣ ਲਈ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।